ਦੀ ਰਹਿਮਤ ਹੋ ਜਾਵੇ, ਦਾਤੇ ਦੀ ਰਹਿਮਤ ਹੋ ਜਾਵੇ, ਸਿਰ ਤਲੀ ਤੇ ਧਰਨਾ ਪੈਂਦਾ ਏ। ਹਉਮੈ ਨੂੰ ਮਨ ਚੋਂ ਮਾਰਨ ਲਈ ਜਿਉਂਦੇ ਜੀ ਮਰਨਾ ਪੈਂਦਾ ਏ। ਹਉਮੈ ਨੂੰ ਮਨ ਚੋਂ ਮਾਰਨ ਲਈ ਜਿਉਂਦੇ ਜੀ ਮਰਨਾ ਪੈਂਦਾ ਏ। ਇਸ ਮਰਨੇ ਵਿੱਚ ਨਵ ਜੀਵਨ ਹੈ, ਇਸ ਮਰਨੇ ਵਿੱਚ ਨਵ ਜੀਵਨ ਹੈ, ਫਿਰ ਮਰਨੋਂ ਕਿਉਂ ਘਬਰਾਉਣਾ ਏ? ਸਤਿਗੁਰ ਦੇ ਦਰ ਦਾ ਹੋ ਕੇ ਵੀ ਦਰ ਦਰ ਤੇ ਸੀਸ ਝੁਕਾਉਣਾ ਏ। ਸਤਿਗੁਰ ਦੇ ਦਰ ਦਾ ਹੋ ਕੇ ਵੀ ਦਰ ਦਰ ਤੇ ਸੀਸ ਝੁਕਾਉਣਾ ਏ। ਤੈਨੂੰ ਰਸ ਕਸ ਮਿੱਠੇ ਲੱਗਦੇ ਨੇ, ਤੈਨੂੰ ਰਸ ਕਸ ਮਿੱਠੇ ਲੱਗਦੇ ਨੇ, ਹਰ ਬਾਣੀ ਮਿੱਠੀ ਲੱਗਦੀ ਨਾ। ਹਿਰਦੇ ਦਾ ਹਨੇਰਾ ਦੂਰ ਕਰੇ, ਉਹ ਜੋਤ ਅਗੰਮੀ ਜਗਦੀ ਨਾ। ਹਿਰਦੇ ਦਾ ਹਨੇਰਾ ਦੂਰ ਕਰੇ, ਉਹ ਜੋਤ ਅਗੰਮੀ ਜਗਦੀ ਨਾ। ਵਿਪਰਨ ਦੀਆਂ ਫੋਕਟ ਰੀਤਾਂ ਵਿੱਚ, ਵਿਪਰਨ ਦੀਆਂ ਫੋਕਟ ਰੀਤਾਂ ਵਿੱਚ ਐਵੇਂ ਕਿਉਂ ਵਕਤ ਲਗਾਉਣਾ ਏ? ਸਤਿਗੁਰ ਦੇ ਦਰ ਦਾ ਹੋ ਕੇ ਵੀ ਦਰ ਦਰ ਤੇ ਸੀਸ ਝੁਕਾਉਣਾ ਏ। ਸਤਿਗੁਰ ਦੇ ਦਰ ਦਾ ਹੋ ਕੇ ਵੀ ਦਰ ਦਰ ਤੇ ਸੀਸ ਝੁਕਾਉਣਾ ਏ। ਸਤ ਧਰਮ ਦੇ ਗਾਡੀ ਰਾਹ ਉੱਤੇ, ਸਤ ਧਰਮ ਦੇ ਗਾਡੀ ਰਾਹ ਉੱਤੇ ਕੋਈ ਵਿੰਗਾ ਟੇਢਾ ਮੋੜ ਨਹੀਂ। ਧੁਰ ਸਿੱਧਾ ਜਾਂਦਾ ਸੱਚਖੰਡ ਨੂੰ, ਤੈਨੂੰ ਭਟਕਣ ਦੀ ਕਿਤੇ ਲੋੜ ਨਹੀਂ। ਧੁਰ ਸਿੱਧਾ ਜਾਂਦਾ ਸੱਚਖੰਡ ਨੂੰ, ਤੈਨੂੰ ਭਟਕਣ ਦੀ ਕਿਤੇ ਲੋੜ ਨਹੀਂ। ਤੂੰ ਸ਼ਬਦ ਸਤਿਗੁਰ ਬਿਨ ਹੋਰ ਕਿਤੇ, ਤੂੰ ਸ਼ਬਦ ਸਤਿਗੁਰ ਬਿਨ ਹੋਰ ਕਿਤੇ, ਕਿਉਂ ਆਪਣਾ ਮਨ ਭਟਕਾਉਣਾ ਏ? ਸਤਿਗੁਰ ਦੇ ਦਰ ਦਾ ਹੋ ਕੇ ਵੀ ਦਰ ਦਰ ਤੇ ਸੀਸ ਝੁਕਾਉਣਾ ਏ। ਸਤਿਗੁਰ ਦੇ ਦਰ ਦਾ ਹੋ ਕੇ ਵੀ ਦਰ ਦਰ ਤੇ ਸੀਸ ਝੁਕਾਉਣਾ ਏ। ਦਰ ਸੱਚਾ ਨਿਰਗੁਣ ਨਿਰੰਕਾਰ ਦਾ, ਦਰ ਸੱਚਾ ਨਿਰਗੁਣ ਨਿਰੰਕਾਰ ਦਾ, ਇਸ ਦਰ ਤੇ ਸਜਦਾ ਕਰਦਾ ਰਹਿ। ਜੇ ਇੱਕ ਨਾਲ ਇੱਕ ਮਿੱਕ ਹੋਣਾ ਏ, ਤਾਂ ਬਣ ਕੇ ਬਸ ਇਸ ਦਰ ਦਾ ਰਹਿ।
ਵਾਹ।
ਜੇ ਇੱਕ ਨਾਲ ਇੱਕ ਮਿੱਕ ਹੋਣਾ ਏ, ਤਾਂ ਬਣ ਕੇ ਬਸ ਇਸ ਦਰ ਦਾ ਰਹਿ। ਭਵ ਸਾਗਰ ਨੂੰ ਤਰ ਸਕਣਾ ਜੇ, ਭਵ ਸਾਗਰ ਨੂੰ ਤਰ ਸਕਣਾ ਜੇ, ਇੱਕ ਪਾਸੇ ਪੈਰ ਟਿਕਾਉਣਾ ਏ। ਸਤਿਗੁਰ ਦੇ ਦਰ ਦਾ ਹੋ ਕੇ ਵੀ ਦਰ ਦਰ ਤੇ ਸੀਸ ਝੁਕਾਉਣਾ ਏ। ਸਤਿਗੁਰ ਦੇ ਦਰ ਦਾ ਹੋ ਕੇ ਵੀ ਦਰ ਦਰ ਤੇ ਸੀਸ ਝੁਕਾਉਣਾ ਏ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।